ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਆ ਕੇ ਜੇ ਤੁਸੀਂ ਆਪਣਾ ਕਲਚਰ ਨਹੀਂ ਭੁੱਲਦੇ, ਇਹ ਬਹੁਤ ਵੱਡੀ ਗੱਲ ਆ। ਬਹੁਤ ਲੋਕ ਕਲਚਰ ਆਪਣਾ ਭੁੱਲ ਜਾਂਦੇ ਆ। ਤੁਹਾਨੂੰ ਭੁੱਲਣਾ ਨਹੀਂ ਚਾਹੀਦਾ ਆਪਣਾ ਕਲਚਰ, ਤੁਸੀਂ ਕਿੱਥੋਂ, ਕਿਹੜੇ ਰੂਟਸ ਤੋਂ ਬਿਲੋਂਗ ਕਰਦੇ ਹੋ। 100 ਸਾਲ ਪੁਰਾਣਾ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਸਾਹਮਣੇ ਮੇਰੀ ਗੱਡੀ ਖੜੀ ਆ, ਦੇਖੋ। ਆਜੋ ਚੱਲੀਏ, ਦਿਖਾਈਏ ਤੁਹਾਨੂੰ ਅੱਗੇ। ਗੁਰਦੁਆਰਾ ਸਾਹਿਬ ਦੀ ਐਂਟਰੈਂਸ ਆ। ਮੈਂ Part 2 ਬਣਾਉਣ ਲੱਗਿਆ ਤੁਹਾਡੇ ਸਾਰਿਆਂ ਦੇ ਪਿਆਰ ਨਾਲ। Part 1 ਤੁਸੀਂ ਦੇਖਣਾ ਤਾਂ ਤੁਸੀਂ ਦੇਖ ਸਕਦੇ ਹੋ ਮੇਰੀ ਆਈਡੀ ਦੇ ਵਿੱਚ। ਆਜੋ ਚੱਲੀਏ ਉੱਤੇ। ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ, ਫਰੰਟ ਸਾਈਡ ਹੈ ਇਹਦੀ। ਪਿਛਲੀ ਵਾਰ ਮੈਂ ਤੁਹਾਨੂੰ ਬੈਕ ਸਾਈਡ ਦਿਖਾਈ ਸੀ। ਆਹ ਦੇਖੋ, ਆ ਭਾਈ ਕਨ੍ਹਈਆ ਜੀ ਦਾ ਸਟੈਚੂ ਤੁਸੀਂ ਦੇਖ ਸਕਦੇ ਹੋ। ਸਾਹਮਣੇ ਇੱਕ ਹੋਰ ਗੁਰਦੁਆਰਾ ਸਾਹਿਬ, ਉਹ ਦੇਖੋ, ਖਾਲਸਾ ਦੀਵਾਨ ਸੁਸਾਇਟੀ ਦਾ। ਆਹ ਦੇਖੋ, ਬਿਲਕੁਲ ਮੇਨ ਰੋਡ ਦੇ ਉੱਤੇ ਆ ਦੋਨੇ ਗੁਰਦੁਆਰਾ ਸਾਹਿਬ, ਸਾਹਮਣੇ ਆ ਇਨ ਫਰੰਟ। ਆ 100 ਸਾਲ ਪੁਰਾਣਾ ਗੁਰਦੁਆਰਾ ਸਾਹਿਬ ਹੈ। ਮੈਂ ਤੁਹਾਨੂੰ ਥੋੜਾ ਅੱਗਿਓਂ ਦਿਖਾਨਾ ਜਾ ਕੇ। ਜਿਹੜੇ ਤੁਸੀਂ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਉਹ ਇੰਨਾ ਪੁਰਾਣਾ ਨਹੀਂ, ਪਰ ਜਿਹੜਾ ਗੁਰਦੁਆਰਾ ਸਾਹਿਬ ਮੈਂ ਹੁਣ ਜਿੱਥੇ ਖੜਾ ਆ, 100 ਸਾਲ ਪੁਰਾਣਾ। ਆਹ ਦੇਖੋ, 100 ਸਾਲ ਪੁਰਾਣਾ ਗੁਰਦੁਆਰਾ ਸਾਹਿਬ। ਉਹ ਦੇਖੋ, ਲਿਖਿਆ ਵੀ ਹੋਇਆ, ਫਾਊਂਡਡ ਇਨ 1911। ਤੁਸੀਂ ਦੇਖ ਸਕਦੇ ਹੋ। ਆ ਐਂਟਰੈਂਸ ਹੈ ਗੁਰਦੁਆਰਾ ਸਾਹਿਬ ਦੀ। ਆਹ ਦੇਖੋ, ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਦਿਖਾਈਏ ਤੁਹਾਨੂੰ, ਦਰਸ਼ਨ ਕਰੋ ਨਿਸ਼ਾਨ ਸਾਹਿਬ ਦੇ। ਆਹ ਦੇਖੋ, ਉਹ ਦੇਖੋ ਕਿੰਨਾ ਉੱਚਾ। ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ। ਅੱਗੇ ਜਾ ਕੇ ਦੇਖਦੇ ਹਾਂ, ਆਜੋ।
ਆ ਦੇਖੋ, "In loving memory of Sundar Singh Thandi and his wife." ਉਹਨਾਂ ਦੀ ਮੈਮਰੀ 'ਚ ਬਣਾਇਆ ਇਹ। ਉਹ ਸਾਹਮਣੇ ਜਿਹੜਾ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ, ਦੋ ਸਰਦਾਰ ਸਾਹਿਬ ਘੋੜਿਆਂ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਤੁਹਾਡੀ ਡਿਮਾਂਡ ਦੇ ਉੱਤੇ ਮੈਂ ਆਹ ਵੀਡੀਓ ਲੈ ਕੇ ਆਇਆ। ਆ ਦੇਖੋ, ਲੜੀਆਂ ਲਾਈਆਂ ਹੋਈਆਂ ਇਹਨਾਂ ਨੇ, ਰਾਤ ਨੂੰ ਲਾਉਂਦੇ ਹੋਣਗੇ। ਆਹ ਗੁਰਦੁਆਰਾ ਸਾਹਿਬ ਦੀ ਡਿਸਕ੍ਰਿਪਸ਼ਨ ਲਿਖੀ ਹੋਈ ਹੈ, ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ ਜੇ ਪੜ੍ਹਨਾ ਤਾਂ। ਆ ਜਾਓ, ਅੱਗੇ ਚੱਲੀਏ। ਆਹ ਦੇਖੋ, ਤੁਸੀਂ ਸਾਰਾ ਪੜ੍ਹ ਸਕਦੇ ਹੋ ਲਿਖਿਆ ਹੋਇਆ। ਪਹਿਲਾ ਨਿਸ਼ਾਨ ਸਾਹਿਬ ਇੱਥੇ ਹੁੰਦਾ ਸੀ ਪਹਿਲਾਂ, ਇਹਨਾਂ ਨੇ ਉਧਰ ਕੰਸਟਰਕਸ਼ਨ ਕਰਤੀ ਨਿਸ਼ਾਨ ਸਾਹਿਬ ਦੀ, ਹੁਣ ਉੱਥੇ ਨਵਾਂ ਬਣ ਗਿਆ। ਪਹਿਲਾਂ ਵਾਲਾ ਦੇਖੋ, ਪਰ ਇਹਨਾਂ ਨੇ ਫੇਰ ਵੀ ਸਾਈਨ ਰੱਖਿਆ, ਦੇਖੋ, ਸ਼ੀਸ਼ਿਆਂ ਦੇ ਵਿੱਚ ਜੜ ਕੇ ਪ੍ਰੋਪਰ। ਆਜੋ ਅੱਗੇ ਚੱਲੀਏ। ਆਹ ਦੇਖੋ, ਤੁਸੀਂ ਪੜ੍ਹ ਸਕਦੇ ਹੋ ਪੌਜ਼ ਕਰਕੇ ਵੀਡੀਓ। ਇੱਕ ਮੈਂ ਤੁਹਾਨੂੰ ਬਹੁਤ ਵਧੀਆ ਚੀਜ਼ ਦਿਖਾਨਾ। ਆਹ ਦੇਖੋ, ਇਹਨਾਂ ਨੇ ਰੈਂਪ ਲਾਇਆ ਹੋਇਆ, ਜਿਨ੍ਹਾਂ ਨੂੰ ਚੜ੍ਹਨ 'ਚ ਪ੍ਰੋਬਲਮ ਆਉਂਦੀ ਹੈ ਪੌੜੀਆਂ, ਜਿਨ੍ਹਾਂ ਨੂੰ ਚੜ੍ਹਨ 'ਚ ਪ੍ਰੋਬਲਮ ਆਉਂਦੀ ਹੈ ਪੌੜੀਆਂ, ਉਹ ਰੈਂਪ ਦੇ ਥਰੂ ਆ ਸਕਦੇ ਆ। ਦੇਖੋ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਕਿੰਨੀ ਗ੍ਰੀਨਰੀ ਆ। ਆਹ ਪੌੜੀਆਂ ਉੱਤੇ ਜਾਂਦੀਆਂ ਨੇ, ਤੁਹਾਨੂੰ ਦਿਖਾਉਂਦੇ ਉੱਤੋਂ। ਆਹ ਦੇਖੋ।
ਦੇਖੋ, ਉੱਤੋਂ ਵਿਊ ਦੇਖੋ ਗੁਰਦੁਆਰਾ ਸਾਹਿਬ ਦਾ। ਮੈਂ ਫਸਟ ਫਲੋਰ ਤੇ ਹਾਂ ਗੁਰਦੁਆਰਾ ਸਾਹਿਬ ਦੀ। ਉਹ ਸਾਹਮਣੇ ਗੱਡੀਆਂ, ਉਹ ਦੇਖੋ। ਉਹ ਸਾਹਮਣੇ ਪਾਰਕਿੰਗ, ਪਾਰਕਿੰਗ ਬਹੁਤ ਵੱਡੀ ਹੈ ਗੁਰਦੁਆਰਾ ਸਾਹਿਬ ਦੀ। ਉਹ ਸਾਹਮਣੇ ਮੇਰੀ ਗੱਡੀ ਖੜੀ। ਆਹ ਦੇਖੋ, ਰੈਂਪ ਬਣਿਆ ਹੋਇਆ ਪ੍ਰੋਪਰ। ਜਿਹੜੇ ਇੰਡੀਆ ਦੇ ਗੁਰਦੁਆਰਾ ਸਾਹਿਬ ਹੈ, ਉੱਥੇ ਰੈਂਪ ਹੋਣਾ ਚਾਹੀਦਾ ਹਰੇਕ ਲਈ, ਕਿ ਚੜ੍ਹਨ ਉਤਰਨ ਦੇ ਵਿੱਚ ਪ੍ਰੋਬਲਮ ਨਾ ਆਵੇ ਕਿਸੇ ਨੂੰ ਵੀ। ਆਹ ਦੇਖੋ, ਆਹ ਬੈਕ ਸਾਈਡ ਆ ਗੁਰਦੁਆਰਾ ਸਾਹਿਬ ਦੀ। ਹੋਰ ਡਿਸਕ੍ਰਿਪਸ਼ਨ ਲਿਖੀ ਹੋਈ ਹੈ, ਤੁਸੀਂ ਪੜ੍ਹ ਸਕਦੇ ਹੋ ਪੌਜ਼ ਕਰਕੇ ਵੀਡੀਓ। ਆਹ ਦੇਖੋ, ਆਹ ਦੇਖੋ, ਉਹ ਦੇਖੋ ਸਾਹਮਣੇ ਗੁਰੂ ਦਾ ਨਿਸ਼ਾਨ ਕਿੰਨਾ ਵਧੀਆ ਲੱਗ ਰਿਹਾ, ਨਿਸ਼ਾਨ ਸਾਹਿਬ। ਆਹ ਦੇਖੋ, ਆਹ ਫੋਟੋ ਹੈ ਜਿਹੜੀ, ਆਹ 100 ਸਾਲ ਪੁਰਾਣੀ ਫੋਟੋ ਹੈ। ਜਦੋਂ ਨਵਾਂ ਨਵਾਂ ਗੁਰਦੁਆਰਾ ਸਾਹਿਬ ਕੰਸਟਰਕਟ ਹੋਇਆ, ਉਦੋਂ ਦੀ ਫੋਟੋ ਹੈ ਇਹ। ਆਹ ਦੇਖੋ, ਤੁਸੀਂ ਪ੍ਰੋਪਰ ਪੜ੍ਹ ਸਕਦੇ ਹੋ। ਦੇਖੋ ਡਿਸਕ੍ਰਿਪਸ਼ਨ, ਪੌਜ਼ ਕਰਕੇ ਵੀਡੀਓ। ਆਜੋ, ਤੁਹਾਨੂੰ 100 ਸਾਲ ਪੁਰਾਣਾ ਜਿਹੜਾ ਗੁਰਦੁਆਰਾ ਸਾਹਿਬ ਦਿਖਾਇਆ ਸੀ, ਉਹਦੇ ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਹੈ ਖਾਲਸਾ ਸੁਸਾਇਟੀ ਦੀਵਾਨ ਦਾ, ਉਹ ਮੈਂ ਤੁਹਾਨੂੰ ਦਿਖਾਉਣ ਲੱਗਿਆ। ਆਜੋ ਚੱਲੀਏ ਦੇਖੀਏ।
ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਗੁਰਦੁਆਰਾ ਸਾਹਿਬ, ਉਹ ਦੂਜੇ ਪਾਸੇ ਰੋਡ ਤੇ। ਚਲੋ ਆਜੋ ਦੇਖਦੇ ਹਾਂ। ਅੰਦਰੋਂ ਦਿਖਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਇਹ। ਆਹ ਦੇਖੋ, ਇਹਦੇ ਸਟੇਅਰਸ ਲੱਗੀਆਂ ਹੋਈਆਂ ਉੱਥੇ। ਆ ਐਂਟਰੈਂਸ ਹੈ ਗੁਰਦੁਆਰਾ ਸਾਹਿਬ, ਲੰਗਰ ਹਾਲ ਹੈ ਗੁਰਦੁਆਰਾ ਸਾਹਿਬ ਦਾ। ਆਜੋ ਦੇਖੀਏ ਅੰਦਰੋਂ। ਆਹ ਦੇਖੋ, ਲੰਗਰ ਛਕ ਰਹੇ ਆ ਸਾਰੇ।
I hope so ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। subscribe ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਜਿੰਨਾ ਹੋ ਸਕਦਾ ਸ਼ੇਅਰ ਕਰੋ।